Punjab ਦੇ ਵਿੱਚ ਫੁਕਰਪੰਤੀਆਂ ਦੇ ਵੱਲੋਂ ਅਕਸਰ ਹੀ ਅਜਿਹੀਆਂ ਵੀਡੀਓ ਵਾਇਰਲ ਕੀਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਉਹਨਾਂ ਤੇ ਐਕਸ਼ਨ ਵੀ ਹੋ ਜਾਂਦਾ ਹੈ। ਤਾਂ ਜੇ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਮੇਲੇ ਦੀ ਵੀਡੀਓ ਹੈ, ਜਿਸ ਦੇ ਵਿੱਚ ਸਰਪੰਚ ਦਾ ਪੁੱਤ ਸ਼ਰੇਆਮ ਹਵਾਈ ਫਾਇਰ ਕਰਦਾ ਜਿਹੜਾ ਉਹ ਦਿਖਾਈ ਦੇ ਰਿਹਾ। ਤਾਂ ਤੁਹਾਨੂੰ ਅਸੀਂ ਤਸਵੀਰਾਂ ਵੀ ਦਿਖਾਵਾਂਗੇ। ਜਦੋਂ ਵੀਡੀਓ ਵਾਇਰਲ ਹੁੰਦੀ ਉਸ ਤੋਂ ਬਾਅਦ ਮਾਮਲਾ ਜੋ ਹੈ ਪੁਲਿਸ ਤੱਕ ਪਹੁੰਚਦਾ ਤੇ ਪੁਲਿਸ ਦੇ ਵੱਲੋਂ ਹੁਣ ਇਸ ਪੂਰੇ ਮਾਮਲੇ ਤੇ ਕਾਰਵਾਈ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਜਲਾਲਾਬਾਦ ਦੇ ਪਿੰਡ ਛੋਟਾ ਫਲੀਆਂਵਾਲ ਤੋਂ ਇਹ ਵੀਡੀਓ ਸਾਹਮਣੇ, ਜਿੱਥੋਂ ਦਾ ਸਰਪੰਚ ਸੀਗਾ, ਤਾਂ ਸਰਪੰਚ ਦੇ ਪੁੱਤ ਵੱਲੋਂ ਇਹ ਫਾਇਰਿੰਗ ਕੀਤੀ ਗਈ, ਹਵਾਈ ਫਾਇਰ ਜਿਹੜੇ ਨੇ ਉਹ ਕੀਤੇ ਗਏ। ਦਰਅਸਲ ਪਿੰਡ ਦੇ ਵਿੱਚ ਇੱਕ ਮੇਲਾ ਚੱਲ ਰਿਹਾ ਸੀਗਾ, ਮੇਲੇ ਦੇ ਵਿੱਚ ਪੂਰਾ ਪਿੰਡ ਆਇਆ ਹੋਇਆ ਸੀਗਾ, ਪਿੰਡ ਮੌਜੂਦ ਸੀਗਾ। ਇਸੇ ਦੌਰਾਨ ਸਰਪੰਚ ਦਾ ਜੋ ਪੁੱਤ ਹੈ ਉਸ ਦੇ ਵੱਲੋਂ ਆਪਣੇ ਬਾਪ ਦੀ ਲਾਇਸੈਂਸੀ ਰਿਵਾਲਵਰ ਦੇ ਨਾਲ ਹਵਾਈ ਫਾਇਰ ਕੀਤੇ ਗਏ। ਤੁਸੀਂ ਵੇਖ ਸਕਦੇ ਹੋ ਤਾਂ ਇਹ ਤਸਵੀਰਾਂ ਨੇ, ਤਾਂ ਸਟੇਜ ਦੇ ਉੱਪਰ ਖੜ ਕੇ ਉਸ ਦੇ ਵੱਲੋਂ ਹਵਾਈ ਫਾਇਰ ਕੀਤੇ ਗਏ ਨੇ। ਤਾਂ ਗਨੀਮਤ ਇਹ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਜਦੋਂ ਅਜੇ ਹਵਾਈ ਫਾਇਰ ਕਰਦੇ ਤਾਂ ਕਈ ਵਾਰੀ ਇੱਧਰ ਉੱਧਰ ਗੋਲੀ ਲੱਗ ਜੇ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਏਗਾ। ਹਾਲਾਂਕਿ ਲਗਾਤਾਰ ਜਿਵੇਂ ਕਿ ਪ੍ਰਸ਼ਾਸਨ ਦੇ ਵੱਲੋਂ ਵੀ ਕਿਹਾ ਗਿਆ ਕਿ ਅਜਿਹਾ ਅਸੀਂ ਨਹੀਂ ਕਰਨਾ, ਇਹ ਗੈਰ ਕਾਨੂੰਨੀ ਹੈ, ਪਰ ਕਈ ਫੁਕਰੇ ਲੋਕ ਅਜੇ ਵੀ ਜਿਹੜੇ ਨੇ ਉਹ ਬਾਜ਼ ਨਹੀਂ ਆਉਂਦੇ। ਤਾਂ ਧੌਂਸ ਦਿਖਾਈ ਗਈ, ਇੱਕ ਹਿਸਾਬ ਨਾਲ ਅਸੀਂ ਕਹਿ ਸਕਦੇ ਹਾਂ ਕਿ ਮੈਂ ਸਰਪੰਚ ਦਾ ਪੁੱਤ ਹਾਂ, ਤਾਂ ਉਸ ਦੇ ਵੱਲੋਂ ਆਪਣੇ ਬਾਪ ਦੀ ਜਿਹੜੀ ਹੈ ਲਾਇਸੈਂਸੀ ਰਿਵਾਲਵਰ ਦੇ ਨਾਲ ਹਵਾਈ ਫਾਇਰ ਕੀਤੇ ਗਏ। ਤਾਂ ਸਟੇਜ ਦੇ ਵਿੱਚ ਮੌਜੂਦ ਹੈ, ਸਟੇਜ ਦੇ ਉੱਪਰ ਹਵਾਈ ਫਾਇਰ ਕੀਤੇ ਜਾ ਰਹੇ ਨੇ, ਆਸ-ਪਾਸ ਲੋਕ ਨੱਚ ਰਹੇ ਨੇ, ਮੁੰਡੇ ਵੀ ਨੇ ਉੱਥੇ, ਔਰਤਾਂ ਵੀ ਨੇ, ਬੱਚੇ ਵੀ ਨੇ। ਤਾਂ ਜੇ ਇੱਧਰ ਉੱਧਰ ਗੋਲੀ ਹੋ ਜਾਂਦੀ, ਕੋਈ ਨੁਕਸਾਨ ਹੋ ਜਾਂਦਾ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੁੰਦਾ? ਤਾਂ ਉਸ ਤੋਂ ਬਾਅਦ ਪੂਰਾ ਮਾਮਲਾ ਜਦੋਂ ਵੀਡੀਓ ਵਾਇਰਲ ਹੁੰਦੀ ਹੈ ਤਾਂ ਉਸ ਤੋਂ ਬਾਅਦ ਪੁਲਿਸ ਤੱਕ ਇਹ ਮਾਮਲਾ ਪਹੁੰਚਿਆ। ਇਹ ਵੀ ਦੱਸਿਆ ਜਾ ਰਿਹਾ ਕਿ ਜਦੋਂ ਉਸ ਦੇ ਵੱਲੋਂ ਹਵਾਈ ਫਾਇਰ ਕੀਤੇ ਜਾ ਰਹੇ ਸੀ ਤਾਂ ਇੰਨੇ ਦੇ ਵਿੱਚ ਲੋਕਾਂ ਦੇ ਵਿੱਚ ਡਰ ਜਿਹੜਾ ਗਾ ਉਹ ਪੈਦਾ ਹੋ ਗਿਆ ਤੇ ਲੋਕਾਂ ਨੇ ਜਿਹੜਾ ਮੇਲਾ ਉਹ ਉਸੇ ਟਾਈਮ ਹੀ ਜਿਹੜਾ ਸਮਾਪਤ ਹੋ ਗਿਆ ਸੀ, ਲੋਕ ਆਪਣੇ ਘਰੋਂ ਘਰੀ ਚਲੇ ਗਏ। ਤਾਂ ਇਸ ਕਦਰ ਸਰਪੰਚ ਦੇ ਪੁੱਤ ਵੱਲੋਂ ਇਹ ਹਵਾਈ ਫਾਇਰ ਕੀਤੇ ਗਏ। ਉਸ ਤੋਂ ਬਾਅਦ ਮਾਮਲਾ ਪੁਲਿਸ ਤੱਕ ਪਹੁੰਚਦਾ ਤੇ ਪੁਲਿਸ ਦੇ ਵੱਲੋਂ ਹੁਣ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਅੱਗੇ ਤੋਂ ਅਜਿਹਾ ਕਿਸੇ ਨੇ ਕੀਤਾ ਤਾਂ ਉਸ ਦੇ ਖਿਲਾਫ ਹੋਰ ਵੀ ਸਖਤ ਕਦਮ ਉਠਾਏ ਜਾਣਗੇ। ਤਾਂ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ, ਕਿਸ ਤਰ੍ਹਾਂ ਸਟੇਜ ਦੇ ਉੱਪਰ ਖੜ ਕੇ ਹਵਾਈ ਫਾਇਰ ਕਰਦਾ ਹੋਇਆ ਇਹ ਸਰਪੰਚ ਦਾ ਪੁੱਤ ਨਜ਼ਰ ਆ ਰਿਹਾ। ਤਾਂ ਇੱਕ ਵਾਰੀ ਵੀਡੀਓ ਵੀ ਤੁਹਾਨੂੰ ਦਿਖਾ ਰਹੇ ਹਾਂ, ਤਾਂ ਇਸ ਤੋਂ ਬਾਅਦ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਪੁਲਿਸ ਦੇ ਵੱਲੋਂ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜੀ ਸਰ, ਜਲਾਲਾਬਾਦ ਦੇ ਛੋਟਾ ਫਲੀਆਂਵਾਲਾ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਕੋਈ ਅੱਜ ਮੇਲਾ ਸੀਗਾ, ਮੇਲੇ ਦੇ ਦੌਰਾਨ ਸਾਬਕਾ ਸਰਪੰਚ ਹੈ ਕੋਈ ਬਲਵੀਰ ਸਿੰਘ, ਉਸਦੇ ਬੇਟੇ ਭਲਵਾਨ ਸਿੰਘ ਵੱਲੋਂ ਉੱਥੇ ਜਿਹੜਾ ਕੀ ਹੈ ਫਾਇਰਿੰਗ ਕੀਤੀ ਗਈ ਹੈ, ਉਹ ਵੀਡੀਓ ਵਾਇਰਲ ਹੋ ਰਹੀ ਹੈ। ਕੀ ਇਹਦੇ ਤੇ ਕਾਰਵਾਈ ਕੀਤੀ ਜਾ ਰਹੀ ਹੈ?
ਸਤਿ ਸ਼੍ਰੀ ਅਕਾਲ ਜੀ। ਉੱਥੋਂ ਕੋਈ ਵੀਡੀਓ ਵਾਇਰਲ ਹੋਈ ਸੀ, ਉੱਥੇ ਮੇਲਾ ਚੱਲ ਰਿਹਾ ਸੀ। ਅਸੀਂ ਇੱਥੇ ਮੌਕੇ 'ਤੇ ਗਏ ਹਾਂ, ਮੇਲਾ ਵੀ ਮਤਲਬ ਸਮਾਪਤ ਹੋਣ ਵਾਲਾ ਸੀ ਅਤੇ ਇਹਨੇ ਬਲਵੀਰ ਸਿੰਘ ਦੇ ਲੜਕੇ ਭਲਵਾਨ ਸਿੰਘ ਨੇ ਆਪਣੇ ਪਿਤਾ ਦੇ ਰਿਵਾਲਵਰ ਨਾਲ ਉੱਥੇ ਸਟੇਜ 'ਤੇ ਖੜ੍ਹ ਕੇ ਫਾਇਰ ਕੀਤੇ ਆ ਅਤੇ ਉਹਨਾਂ 'ਤੇ ਹੁਣ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਜੀ। ਤੇ ਸਰ, ਰਿਵਾਲਵਰ ਪਤਾ ਲੱਗਿਆ ਲਾਇਸੈਂਸੀ ਸੀਗਾ ਜਾਂ?
ਇਹ ਲਾਇਸੈਂਸੀ ਸੀ ਜੀ, ਉਹਦੇ ਪਿਤਾ ਦਾ ਲਾਇਸੈਂਸੀ।
ਸਰ, ਕੀ ਕਹਿਣਾ ਚਾਹੋਗੇ? ਕਹਿੰਦੇ ਉੱਥੇ ਮੇਲੇ 'ਚ ਵੀ ਕਾਫੀ ਅਫੜਾ ਤਫੜੀ ਮਚ ਗਈ ਇਸ ਦੇ ਨਾਲ ਔਰ ਮਾਹੌਲ ਜਿਹੜਾ ਡਰ ਦਾ ਕ੍ਰੀਏਟ ਹੋ ਗਿਆ।
ਹਾਂ, ਡਰ ਦਾ ਕ੍ਰੀਏਟ ਤਾਂ ਹੁੰਦਾ ਫਿਰ, ਮੇਲਾ ਕਾਫੀ ਲੋਕ ਸਮਾਪਤ ਕਰ ਗਏ ਅਤੇ ਇਸੇ ਕਰਕੇ ਉਹਨਾਂ 'ਤੇ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਅਤੇ ਅੱਗੇ ਤੋਂ ਅਜਿਹੇ ਇਨਸਾਨਾਂ ਨੂੰ ਅਸੀਂ ਹਦਾਇਤ ਕਰਦੇ ਹਾਂ ਕਿ ਇਹੋ ਜਿਹੀ ਕੋਈ ਹੁੱਲੜਬਾਜ਼ੀ ਨਾ ਕਰੇ।
ਜੀ। ਸਰ, ਕਿਸ ਤਹਿਤ ਕਾਨੂੰਨੀ ਕਾਰਵਾਈ ਕਰ ਰਹੇ ਹੋ? ਆਰਮਜ਼ ਐਕਟ?
ਆਰਮਜ਼ ਐਕਟ ਤਹਿਤ ਕਾਰਵਾਈ ਕਰਾਂਗੇ।
ਜੀ।